ਹਾਂਜੀ, ਸੱਤ ਤੇ ਆਪਾਂ ਥੋੜਾ ਚਿਰ live ਹੋ ਜਾਈਏ। ਤੇ ਸ਼ਾਮ ਦੇ ਸਵਾ ਛੇ ਵੱਜ ਚੁੱਕੇ ਨੇ ਤੇ ਮੈਂ ਇੱਧਰ ਘੁੰਮ ਰਿਹਾ ਸੀ, ਹਨੇਰਾ ਜਿਹਾ ਪੈ ਰਿਹਾ ਹੁਣ। ਅੱਜ ਵੀ ਆਪਾਂ ਗਏ ਸੀ ਰਿਸ਼ਤੇਦਾਰ ਗੁਰਦੁਆਰਾ ਸਾਹਿਬ 'ਚ ਹੀ ਵਿਆਹ ਤੇ ਤਾਂ। ਮਨਰੂਪ ਸਿੰਘ, ਹੈਲੋ, ਹਾਂਜੀ, ਕੀ ਹਾਲ ਚਾਲ ਮਨਰੂਪ? ਮਨਰੂਪ ਮੇਰਾ ਭਾਂਜਾ ਲੱਗਦਾ ਹੈ ਮੈਨੂੰ ਛੋਟਾ। ਕਿਵੇਂ ਮਨਰੂਪ ਸਿੰਘ? ਲਾਈਕ ਦੋ ਵਾਰੀ ਕਲਿੱਕ ਕਰਕੇ ਲਾਈਵ ਨੂੰ ਲਾਈਕ ਕਰ ਦੇ ਬਾਊ। ਵਧੀਆ, ਕੀ ਕਰ ਰਿਹਾ ਸੀ? Thank you like ਕਰਨ ਲਈ। ਹੋਰ ਸੁਣਾ, ਕੀ ਹਾਲ ਚਾਲ ਮਨਰੂਪ? ਸਾਡੇ ਕੋਲ ਕਦੋਂ ਆਣਾ? ਕੰਮ ਕਾਜ, ਕੰਮ ਕਾਜ, ਕਿਹੜਾ ਕੰਮ ਕਾਜ ਕਰਦਾ ਮਨਰੂਪ? Welcome. Lakhimpur ਤੋਂ ਗੱਲ ਕਰ ਰਿਹਾ ਨਾ ਮਨਰੂਪ? ਛੇ ਇਹ ਛੇ ਗਾਈ ਡਿੰਗ ਪਈ ਗਾਈ। ਹਾਂਜੀ, ਓਕੇ ਜੀ, ਓਕੇ ਜੀ। ਮੈਂ ਸੋਚਿਆ ਕੋਈ ਹੋਰ ਨਾ ਹੋਵੇ। ਫੋਟੋ ਕਿੰਨੀ ਭੈੜੀ ਆ ਰਹੀ ਯਾਰ। ਅੱਜ ਤੇ ਵਧੀਆ ਆਉਣੀ ਚਾਹੀਦੀ। ਛੇ ਨੂੰ ਮੈਂ ਆਉਣਾ। ਅੱਛਾ, ਛੇ ਨੂੰ ਆਉਣਾ, ਠੀਕ ਹੈ ਬਾਊ, ਆ ਜਾ ਛੇਤੀ ਛੇਤੀ ਫਿਰ ਪੇਪਰ ਪੂਪਰ ਪਾ ਕੇ ਫੇਰ ਹੋਲਾ ਮਹੱਲਾ ਆ ਜਾਣਾ ਆਪਣਾ। ਹੋਰ ਤਨਵੀਰ ਠੀਕ ਠਾਕ? ਮੰਮੀ ਤੇਰੀ ਠੀਕ ਠਾਕ? ਦੀਦੀ? ਹੋਰ ਸੁਣਾ ਕੋਈ ਗੱਲਬਾਤ ਮਨਰੂਪ? ਫੋਨ ਤੇ ਤੂੰ ਕਰਨਾ ਨਹੀਂ ਹੁੰਦਾ ਹਨਾ? ਪੇਪਰ ਕਿੱਦਾਂ ਚੱਲ ਰਹੇ?
ਹੁਣ ਬਸ ਆਪਾਂ ਗਾਈ ਨੂੰ ਪਾਣੀ ਡਾਹ ਕੇ ਤੇ ਕੁੱਤੇ ਨੂੰ ਬੰਨ੍ਹ ਦੇਣਾ ਹੈ ਉੱਧਰ ਹੀ ਤੇ ਦਰਵਾਜ਼ਾ ਬੰਦ ਕਰ ਦੇਣਾ ਹੈ। ਫਿਰ ਪਾਠ ਕਰਨਾ ਆਪਾਂ। ਮੈਂ ਕਿਹਾ ਚਲੋ ਵਲੌਗ ਅੱਜ ਅਪਲੋਡ ਹੀ ਨਹੀਂ ਹੋ ਪਾਣਾ ਯਾਰ, ਤੇ ਆਪਾਂ ਲਾਈਵ ਹੀ ਹੋ ਜਾਈਏ ਥੋੜਾ ਚਿਰ। ਆਮ ਸੌਰੀ। ਕਾਹਦੇ ਲਈ ਸੌਰੀ? ਸੌਰੀ ਕਾਹਤੋਂ ਲਿਖ ਰਿਹਾ ਹੈ ਬਾਊ? ਦੋ ਜਣੇ ਦੇਖ ਰਹੇ ਹੈ। ਦੂਸਰਾ ਕੌਣ ਜੁੜ ਚੁੱਕਿਆ ਹੈ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਆ ਹੀ ਜਾਣਾ ਵੈਸੇ ਵੀ ਹੁਣ ਥੋੜੇ ਦਿਨਾਂ ਤੱਕ ਤੂੰ, ਹਨਾ, ਸਾਡੇ ਕੋਲ। ਤੂੰ ਫਿਰ ਭਰਾਵਾ ਬਿਜ਼ੀ ਬੰਦਾ ਹੈ ਅੱਜ ਕੱਲ, ਵੈਸੇ ਵੀ ਤੁਹਾਡੇ ਪੇਪਰ ਚੱਲ ਰਹੇ ਨੇ। ਚਲੋ ਵਧੀਆ, ਖੂਬ ਪੜ੍ਹ, ਖੂਬ ਤਰੱਕੀ ਕਰ, ਵਧੀਆ ਵਧੀਆ ਐਗਜ਼ਾਮ ਦੇ, ਫਿਰ ਤੂੰ ਫਸਟ ਆ ਤੇ ਫਿਰ ਆਪਾਂ ਤੇਰੇ ਤੋਂ ਪਾਰਟੀ ਲਵਾਂਗੇ, ਠੀਕ ਹੈ? ਇਹ ਮੇਰੀ ਫੋਟੋ ਬੜੀ ਭੈੜੀ ਆ। ਅੱਜ ਤੇ ਇੰਨੀ ਵਧੀਆ ਪੱਗ ਬੰਨੀ, ਜੇ ਦਿਨੇ ਦਿਨੇ ਲਾਈਵ ਹੁੰਦਾ ਫਿਰ ਵਧੀਆ ਹੋਣੀ। ਅੰਮੋ ਨੂੰ ਵੀਡੀਓਜ਼ ਵਿਖਾਓ। ਅੰਮੋ ਯਾਰ ਅੰਦਰ ਹੈ, ਆਉਣ ਲੱਗਾ ਹੁਣੇ। ਚਾਰ ਜਣੇ ਜੁੜ ਰਹੇ ਤੇ ਮੈਂ ਇੱਧਰ ਘੁੰਮ ਰਿਹਾ। ਮੈਂ ਕਿਹਾ ਚਲੋ ਫਿਰ ਦਰਵਾਜ਼ਾ ਬੰਦ ਕਰ ਦੇਣਾ, ਓਨਾ ਚਿਰ ਆਪਾਂ ਥੋੜਾ ਘੁੰਮ ਲਈਏ। ਰੂਪ, ਅੱਜ ਅਸੀਂ ਗਏ ਸੀ ਵਿਆਹ, ਸਾਰੇ ਜਾਣੇ ਆਪਣਾ, ਸਾਰੀ ਫੈਮਿਲੀ ਉੱਥੇ ਹੀ। ਅੰਮੋ ਆਉਣ ਵਾਲਾ ਹੋਣਾ ਹੈ ਹੁਣੇ, ਦਿਖਾਉਣਾ ਫਿਰ ਅੰਮੋ ਨੂੰ। ਤਿੰਨ ਜਾਣੇ ਜੁੜ ਚੁੱਕੇ ਆ ਆਪਣੇ ਨਾਲ। ਪਲੀਜ਼ ਲਾਈਕ ਕਰ ਦਿਓ ਲਾਈਵ ਨੂੰ, ਸਕਰੀਨ ਤੇ ਦੋ ਵਾਰੀ ਕਲਿੱਕ ਕਰਕੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਜਲਦੀ ਜਲਦੀ ਨੂੰ। ਅੰਮ੍ਰਿਤ ਆ ਗਿਆ ਏ। ਮਨਰੂਪ ਕੀ ਲਾਈਵ ਹੈ? ਮਨਰੂਪ ਦੇਖ ਰਿਹਾ, ਕਮੈਂਟ ਕਰ ਰਿਹਾ, ਕਹਿੰਦਾ ਅੰਮੋ ਵੀਰਾ ਕਿੱਥੇ? ਮਨਰੂਪ
ਦਿਖਾਓ ਅੱਗੋਂ।
ਥੱਲੇ ਵੀਡੀਓ ਬੜੀ ਕਾਲੀ ਆਉਂਦੀ ਇਸ ਤੇ।
ਅਰੇ ਹਨੇਰਾ ਨਾ ਯਾਰ।
ਉਹਨੂੰ ਬੋਲਦਾ ਥੱਲੇ ਲਿਖ ਰਿਹਾ, ਅੰਮੋ ਨੂੰ ਵੀਡੀਓ ਵਿਖਾਓ, ਵੀਡੀਓ ਚ ਦਿਖਾਓ ਕਹਿੰਦਾ।
ਕਿੱਦਾਂ? ਲਾ ਵੇਖ ਲੈ ਯਾਰ, ਪਰ ਹਨੇਰੇ ਚ ਸਾਫ ਉਹ ਫਲੱਸ਼ ਪੂਰਾ ਕਰ ਲਓ, ਫਲੱਸ਼ ਪੂਰਾ ਕਰੋ, ਪੂਰਾ ਕਰੋ। ਹਾਂ ਹਾਂ, ਲੈਟ ਲੈਟ ਆ ਹੁਣ
ਹਾਂ, ਆ ਪੂਰੀ ਕੀਤੀ ਨਹੀਂ, ਆ ਪੂਰੀ ਹੈ
ਹੁਣ ਫਰਕ ਪਿਆ ਮਾੜਾ ਜਿਹਾ। ਫੋਨ ਨਹੀਂ ਲੈ ਕੇ ਆਇਆ, ਨਹੀਂ ਤਾਂ ਹੁਣ ਲੈਟ ਮਾਰ ਲੈਣੀ ਸੀ।
ਉਹ ਪੂਰੀ। ਹਮ, ਮੈਂ ਅੱਜ ਵਲੌਗ ਨਹੀਂ ਅਪਲੋਡ ਨਹੀਂ, YouTube ਤੇ ਦੇਖ ਰਿਹਾ ਸੀ ਉਹ ਵਿੱਚ,
ਇੰਸਟਾ ਤੇ ਕੀ ਉਹਦੇ ਤੇ? ਹਰੇ ਰੱਬ, ਫਿਰ YouTube ਤੇ ਫੇਰ ਆ ਜਾਣਾ।
ਉਹ YouTube ਤੇ ਅੰਦਰ ਹੈ, ਅੰਦਰ ਨਹੀਂ ਹੈ ਉੱਤੇ ਆਵਾਜ਼ ਮਾਰ, ਇੱਥੇ ਤਾਂ ਘੁੰਮ ਰਿਹਾ ਏ।
ਕੁੱਤਾ ਕਿੱਥੇ ਆ? ਬੰਦ।
ਬੰਦ ਹੀ ਅੰਦਰ ਫਿਰ ਟਾਈਮ ਨਾਲ।
ਟਾਮੇ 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 ਟਾਮੇ।
ਦੁੱਧ ਲੈ ਕੇ ਆਇਆ ਦੀ ਰੋਟੀ ਦੁੱਧ।
ਓਏ ਇੱਧਰ
ਟੋਮੀ ਟੋਮੀ ਟੋਮੀ।
ਆ।
ਮੈਂ ਕਿਹਾ ਬੰਦ ਹੀ ਫਿਰ ਕਰਾਂ ਪਾਠ ਮੈਂ ਵੀ ਮੂੰਹ ਹੱਥ।
ਆ ਆ ਆਜਾ।
ਹੁਣ ਤੇ ਠੀਕ ਹੈ, ਮੂੰਹ ਡੌਗੀ ਦੁੱਧ ਪੀ ਰਿਹਾ।
ਸ਼ਗਨ ਕਿੱਥੇ ਆ?
ਉੱਥੇ ਨਹੀਂ ਆ, ਇੱਥੇ ਵੇਖ, ਇੱਥੇ ਖੋਲਿਆ ਸੀ।
ਅੰਦਰ।
ਪੀ ਲੈ ਡੌਗੀ ਦੁੱਧੂ, ਫਿਰ ਅੰਦਰ ਬੰਦ ਨਹੀਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ ਨੂੰ, ਸਤਿ ਸ਼੍ਰੀ ਅਕਾਲ। ਤੈਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਪੀ ਲੈ ਮਤ ਗਧਾ, ਪੀ ਲੈ, ਪੀ ਲੈ ਬਾਊ, ਫਿਰ ਅੰਦਰ ਤਾੜਦੇ ਆ ਤੈਨੂੰ। ਕੁਛ ਨਹੀਂ ਦਿੰਦਾ ਪਿਆ ਇਹ ਵੇਲੇ, ਟਾਈਮ ਹੀ ਨਹੀਂ ਲੱਗਾ ਸੀ, ਲੇਟ ਆਏ ਸੀ। ਮੈਂ ਕਿਹਾ ਚਲੋ ਕੌਣ।
ਆ ਓਏ।
ਚੱਲ ਅੰਦਰ ਹੁਣ।
ਬਹੁਤ ਫਿਰ ਲਿਆ ਸਾਰਾ, ਹੁਣ ਤੂੰ ਫਿਰਦੇ ਰਹਿਣਾ। ਤਬਾ ਫੜ ਲਿਓ।
ਚਲੋ ਜੀ,
ਚੱਲ ਹੁਣ ਬਹੁਤ ਘੁੰਮ ਲਿਆ।
ਲਾਈਵ ਨੂੰ ਕਰਦੇ ਹਾਂ ਇੱਥੇ ਐਂਡ। ਠੀਕ ਹੈ ਜੀ, ਧੰਨਵਾਦ ਜੁੜਨ ਲਈ। ਮਿਲਦੇ ਹਾਂ ਕੱਲ।
ਲੈਣ ਵਾਲੇ ਯਾਰ ਉਹ ਕਟਰ ਆ ਹਟ।